ਇਹ ਤਾਜਪੁਰੀਆ ਚੱਲਿਆ ਰਾਏਕੋਟ ਦੀ ਬੁੱਕਲ ਦੇ ਵਿੱਚ ਆ, ਚੋਟੀ ਦਾ ਜੱਟ ਚੱਲਿਆ ਵਾ। ਬਾਬਾ ਸਿੰਘ ਬਾਈ ਅਵਤਾਰ ਅਮਰੀਕਾ ਤੋਂ ਆਇਆ ਹੋਇਆ ਤਾਜਪੁਰੀਆ। ਬਾਜ ਦਾ ਧਾਂਦਰੇ ਵਾਲਿਆਂ ਦਾ ਘੱਟ ਸਮਾਂ ਲੱਗਿਆ ਹੋਇਆ। ਆ ਗਈ ਬਾਈ। ਲਓ ਬਾਈ ਜੀ, ਚੌਥੀ ਸ਼ਿਫਟ ਦੀ ਇਹ ਕਾਗਜ਼ਾਂ 'ਚ ਗੱਡੀ ਦੂਜੀ ਆ, ਭੱਜਣ 'ਚ ਪਹਿਲੀ ਆ। ਅਪ 21 ਸੈਕਿੰਡ 69 ਪੁਆਇੰਟ ਆ ਬਾਈ ਜੀ ਸਮਾਂ 21:69। ਕਿੱਧਰ ਗਏ? ਦੇਖਿਓ ਤਾਂ ਡਾਕਟਰ ਸਾਹਿਬ, ਦੋਨਾਂ ਤੇ ਇੱਕੋ ਜਿੰਨਾ। ਇਹ ਆ ਬਾਈ ਜੀ ਜਿਹੜਾ ਪਰਲੇ ਪਾਸੇ ਛੋਟਾ ਬੱਚਾ ਭੱਜਿਆ ਵਾ, ਇਹ ਹਰਜਿੰਦਰ ਹੋਣੀ ਆ ਮੁੰਡੇ ਇਸ਼ਨਪੁਰ ਤੋਂ, ਤਰਨ ਹੋਣੀ ਆ ਮੁੰਡੇ ਮਲਕਪੁਰ ਤੋਂ। ਇਹ ਆ ਮੁੰਡਾ ਬੱਬੂ ਖੰਨੇ ਵਾਲਾ ਕਬੱਡੀ ਦਾ ਕਮੈਂਟੇਟਰ, ਇਹ ਮਨਵੀਰ ਮਾਂਗਟ ਰਾਮਪੁਰ ਤੋਂ। ਇਹ ਜਿਹੜਾ ਰਾਮਪੁਰੀਆ ਤੇ ਨਾਲ ਹੀ ਜਿੱਥੇ ਬਾਈ ਅਵਤਾਰ ਹੋਣੀ, ਬਾਵੇ ਹੋਣੀ, ਤਾਜਪੁਰ ਵਾਲਿਆਂ ਦੀ ਗੱਲ ਚੱਲਦੀ ਆ ਤੇ ਦੇਖਦੇ ਆ ਮੁਕਾਬਲਾ ਹੁਣ ਕਿੱਥੇ ਜੁੜਦਾ। ਕੁੰਡੀਆਂ ਦੇ ਸਿੰਗ ਫਸ ਗਏ ਤੇ
21:69 ਦੇ ਟਾਈਮ ਦੇ ਨਾਲ ਪਹਿਲਾ ਨੰਬਰ ਪ੍ਰਾਪਤ ਕੀਤਾ ਹੈ ਗੁਰਜਿੰਦਰ ਇਸ਼ਨਪੁਰ, ਤਰਨ ਮਲਕਪੁਰ। ਚੰਗਾ, ਅਵਤਾਰ ਤਾਜਪੁਰ, ਬਾਬਾ ਤਾਜਪੁਰ, ਲੱਕੀ ਤਾਜਪੁਰ, ਉਹ ਸਾਰੇ ਹੀ ਕੁਲਵਿੰਦਰ ਕੁੰਭੜਵਾਲ ਗਰੁੱਪ ਦੇ ਵਿੱਚ ਆ ਕੇ ਆਪਦਾ ਝੁੱਲ ਅਤੇ ਇਨਾਮ ਲੈ ਕੇ ਜੋ ਅੱਜ ਦੀ ਖੇਡ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ, 8100 ਰੁਪਿਆ ਤੇ ਨਾਲ ਝੁੱਲਾਂ ਦੀ ਜੋੜੀ, ਉਹ ਅੱਜ ਦਾ ਜੋ ਵੀ ਸਨਮਾਨ ਹੈ ਉਹ ਪ੍ਰਾਪਤ ਕਰਨ। ਪਹਿਲਾ ਇਨਾਮ ਗੁਰਜਿੰਦਰ ਇਸ਼ਨਪੁਰ, ਤਰਨ ਮਲਕਪੁਰ। ਬਸ ਤੁਸੀਂ ਕਰੀ ਚੱਲੋ, ਕੋਈ ਚੱਕਰ ਨਹੀਂ। ਕਰਵਾ ਤੂੰ ਬੱਬੀ। ਦੂਜਾ ਨੰਬਰ ਅਜੀਤ ਸਿੰਘ ਜੀ ਘੁਟਾਣਾ।